भवानीगढ़ के गांव गाँव से ऐसी बड़ा विवाद सामने आया है जहां कई बागड़ी लोहार भाईचारे के परिवार गांव की अनाज मंडी के पास पंचायती जमीन में कई सालों से रह रहे थे तो गांव के सरपंच ने उनको यह जगह खाली करवाने के लिए बोला कि यहां तो मंदिर बनेगा यह कहकर उनके घर कुछ गाँव वालों के लोगों की मन से तोड़वा दिए और उनको कहा की आपको दूसरी जगह शिफ्ट कर दिया जाएगा पर दिन बीतते गए बागड़ी लोहार के परिवार वालों को दूसरी जगह शिफ्ट नहीं किया गया उल्टा वह खेतों में बड़क रहे हैं और चीख चीख कर अपना दर्द बयान कर रहे हैं बागड़ी लोहार के भाईचारे ने कहा कि हमारे इस गांव में वोट बनी है हमारे आधार कार्ड यहां हैं, फिर भी हमें निकाला जा रहा है बागड़ी लोहार के लोग चीख चीख कर इंसाफ की गुहार लगा रहे हैं वही सरपंच मीडिया से बचता रहा और उसके भाई जो पंचायत मेंबर है उसने कहा कि हम उनके साथ कोई भी जोर जबरदस्ती नहीं कर रहे यह विरोधी पार्टियों के नक्शे कदम पर चलकर ऐसा हल्ला गुला कर रहे हैं हमने इनको गांव में रहने के लिए कई जगह दिखाई पर यह मानते ही नहीं यह कहकर सरपंच के भाई ने इसे सुलझाने के बजाय पल्ला जड़ा हाँ जी बेबे की नाम है तेरा मेरा नाम शीला ना ਕੀ ਗੱਲਬਾਤ ਹੋ ਗਈ ਬੇਬੇ ਬਾਈ ਸਾਡੇ ਤਾਂ ਇਸ਼ਾਰੇ ਛੱਪਰ ਪਟਤੇ ਵੀਰੇ ਸਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ ਨਿਕੇ ਨਿਕੇ ਬੱਚੇ ਤੜਫਦੇ ਫਿਰਦੇ ਆ ਨਾ ਪਾਣੀ ਨਾ ਰੋਟੀ ਨਾ ਸ਼ਵੇਰ ਦੇ ਮੋਟਰ ਤੀ ਸੀ ਪੰਚਾਇਤੀ ਮੈਂ ਉਥੇ ਸਰਪੰਚਾਂ ਨਾਲ ਲਈ ਹੋਈ ਉਹ ਵੀ ਪਟਕੇ ਲੈ ਗਏ ਕਿਉਂ ਕੱਢੇਗੇ ਪਾਣੀ ਪਾਏਗੇ ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ ਕੀ ਬੁਰਾ ਕਰਿਆ ਹੈਗਾ ਸਾਡੇ ਨਾਲ ਸ਼ਬਿਲ ਦੇ ਸ਼ੰਤਾਂ ਮਾਰ ਰੱਖੇ ਹੈਗੇ ਕਿੱਥੇ ਰਹਿੰਦੇ ਤੁਸੀਂ ਹਾਂ ਇੱਥੇ ਬੈਠੇ ਆ ਮੰਡੀ ਦੇ ਸਾਹਾਰੇ ਟੋਬੇ 'ਚ ਪਰਤ ਪਾ ਕੇ ਬਿਠਾਏ ਸਾਨੂੰ ਹਾਂ ਮਿੱਟੀ ਛਤਾ ਕੇ ਦਿੱਤੀ ਸੀ ਪਹਿਲਾਂ ਫਿਰ ਨੇ ਬੈਠੇ ਰੋ ਤੁਸੀਂ ਪਹਿਲਾਂ ਜਾਨੂ ਪਹਿਲਾਂ ਮਿੱਟੀ ਫਿਰ ਬਾਤ ਹੀ ਫਿਰ ਸਾਡੀ ਬੋਟਾ ਵੀ ਬਣਾਤੀ ਜੀ ਹੁਣ ਸਾਡੂ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਬੇਜ ਬਹੁਤ ਬੁਰਾ ਹਾਲ ਹੋ ਰਿਹਾ ਹੈ ਅਸੀਂ ਤਾਂ ਮਰ ਰਹੇ ਹੈਗੇ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੇ ਕਿੱਥੇ ਕਿਥੇ ਨਹੀਂ ਦਿੱਤੀ ਹੈਗੇ ਕਿਥੇ ਨਹੀਂ ਬਿਠਾ ਰਹੇ ਹੈਗੇ ਜਿੱਥੇ ਪੰਦੇ ਸ਼ੂਏ ਤੇ ਬਿਠਾਵਾਂਗੇ ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬੈਰੇ ਸੀ ਜਿਹੜੀ ਪੰਚਾਇਤੀ ਜ਼ਮੀਨ ਸੀ ਉਹ ਹਾਂ ਪੰਚਾਇਤੀ ਜੀ ਟੋਬੇ ਜਮਰਤ ਪਵਾਇਆ ਸੀ ਛੋਟੇ ਛੋਟੇ ਲਾ ਕੇ ਸਾਡੇ ਡੇ ਕਿੱਡੇ ਪੰਚਾਇਤੀ ਪੰਚਾਇਤੀ ਜ਼ਮੀਨ ਸੀਗੀ ਜੀ ਪੰਚਾਇਤੀ ਸੀਗੀ ਜੀ ਸਾਨੂੰ ਕਹਿ ਕੇ ਵਰਤ ਪਵਾਇਆ ਸੀ ਵਿਆਜ ਤੇ ਪੈਸੇ ਚੱਕ ਕੇ ਵਰਤ ਪਵਾਇਆ ਜੀ ਠੀਕ ਹਾਂ ਤੁਹਾਨੂੰ ਕੀ ਕਹਿ ਕੇ ਉੱਥੋਂ ਉੱਥੋਂ ਉਠਾਇਆ ਗਿਆ ਤੁਹਾਨੂੰ ਉੱਥੋਂ ਸਾਨੂੰ ਕੁਝ ਨਹੀਂ ਕਹਿ ਕਹਦਾ ਉੱਥੇ ਜੋ ਇੱਕ ਦਿਨ ਸਾਡੇ ਤੇ ਹਮਲਾ ਕਰਤਾ ਇੱਕ ਦਿਨ ਜਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੜਤੀਆਂ ਜੀ ਸਰਪੰਚਾਂ ਨੇ हां जी कह मुं, दे अभी ਸਾਨੂੰ ਠਿਕਾਣਾ ਦੇ ਦਿਓ ਹੋਰ ਕੋਈ ਸ਼ਰਕੂ ਮੰਗਣ ਦੀ ਸਾਾਨੂੰ ਚਾਹੀਦੀ ਸਾਡਾ ਹੀਲਾ ਕਰ ਦੋ ਬਿਠਾਉਣ ਦਾ ਬੱਚੇ ਸਾਡੇ ਰੋਦੇ ਫਿਰਦੇ ਆ ਪੋਤਾ ਮਹੀ ਦਾ ਵੀਰ ਜੀ ਸਾਡਾ ਕੋਈ ਹੱਲ ਕਰ ਦੋ ਛੋੜੇ ਪੈਰਾਂ ਵਰਗੇ ਆ ਜੀ ਕੀ ਨਾਮ ਹੈ ਤੁਹਾਡਾ ਕੀ ਮਸਲਾ ਮੁੰਦਰੀ ਆ ਜੀ ਨਾਮ ਮੇਰਾ ਅਸੀਂ ਪੱਟੀਆਂ ਕਲਾਂ ਚ ਰਹਿ ਰਹੇ ਆ ਕਾਫੀ ਕਾਫੀ ਸਮੇ ਤੋਂ ਸੜੀ ਛੋਟੇ ਛੋਟੇ ਹੁੰਦੇ ਸੀ ਉਰੇ ਜੱਦਾ ਹੀ ਰਹਿ ਰਹੇ ਆ ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹੇ ਨੇ ਵਰੋਂ ਉੱਤੇ ਠਾਲ ਕੇ ਮੰਦਿਰ ਬਣਾ ਰਹੇ ਨੇ ਕਿੱਥੇ ਰਹਿ ਰਹੇ ਸੀ ਤੁਸੀਂ ਪੱਟੀਵਾਲ ਕਲਾਂ ਦੇ ਵਿੱਚ ਕਿੱਥੇ ਪੱਟੀਵਾਲ ਕਲਾਂ ਦੇ ਵਿੱਚ ਅਸੀਂ ਅਨਾਜ ਮੰਡੀ ਅਨਾਜ ਮੰਡੀ ਦੇ ਲਵੇ ਜਗਾ ਚਾਮਲਾੜ ਪੰਚਾਇਤੀ ਉੱਥੇ ਰਹਿ ਰਹੇ ਹਾਂ ਟੋਬਾ ਅੱਛਾ ਹੁਣ ਕੀ ਕੀ ਕਿਉਂ ਠਾਲ ਦਿੱਤਾ ਕੀ ਦਲੀਲ ਕਿ ਦਿੱਤੀ ਉਹਨਾਂ ਨੇ ਉਹ ਤਾਂ ਬਸ ਇਦਾਂ ਹੀ ਕਹਿੰਦੇ ਨੇ ਬਈ ਤੁਹਾਨੂੰ ਤੁਸੀਂ ਉੱਠ ਜਾਓ ਰੋਂ ਅਸੀਂ ਮੰਦਿਰ ਬਣਾਉਣਾ ਹੈ ਹੁਣ ਸਾਡਾ ਸਮਾਨ ਖੇਤਾਂ ਚ ਰੁਲ ਰਿਹਾ ਜੀ ਛੋਟੇ ਛੋਟੇ ਬੱਚੇ ਹੈ ਜੀ ਰੋਣ ਰਿਹਾ ਨੇ ਸਾਡੇ ਪ੍ਰੂਫ ਸਾਡੇ ਉਰੇ ਦੇ ਨੇ ਅਸੀਂ ਬਸਤੀ ਪੱਟੀਵਾਲ ਕਲਾਂ ਦੇ ਹਾਂ ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ ਹਾਂ ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆਂ ਉਰੇ ਜੰਮੇ ਕੋਈ ਸਮਾਂ ਨਹੀਂ ਦਿੱਤਾ ਸਮਾਂ ਕੋਈ ਸਮਾਂ ਨਹੀਂ ਦਿੱਤਾ ਇਹ ਜੀ 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ ਕੋਈ ਸਮਾਂ ਨਹੀਂ ਦਿੱਤਾ ਉਹਦੋਂ ਮਾਰ ਪਟਕੇ ਸਮਾਨ ਸੜਾ ਬਾਹਰ ਮਾਰਿਆ ਜੀ ਨਾਲ ਕਿਸੇ ਦੇ ਪਿੰਡੇ ਦੇ ਵਾਸੀਓ ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿ ਮੰਗੀ ਕੋਈ ਪਤਾ ਨਹੀਂ ਇਹ ਗੱਲ ਦੇ ਵਿੱਚ ਕੀ ਕਹਿ ਰਹੇ ਨੇ ਕੀ ਨਾ ਬਈ ਕੀ ਬਣੂਗਾ ਠੀਕ ਹੈ ਨਾ ਸਾਨੂੰ ਮਤਲਬ ਕਿ ੱੱਕੇ ਸਾਈ ਕੀਤੀ ਹੈ ਉਹਨਾਂ ਨੇ ਕਿਸੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਹੋਈ ਉਹਦੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ ਫਿਰ ਉਹਦੋਂ ਵੀ ਵਿਰੋਧ ਕਰਨ ਲੱਗੇ ਜਵਾਬ ਦੇ ਤਾਂ ਸਾਨੂੰ ਉਹਨਾਂ ਨਾਲ ਸਰਪੰਚ ਸਾਹਿਬ ਨੇ ਹੁਣ ਕਹਾਂ ਛੋਟੇ ਛੋਟੇ ਸਾਡੇ ਬੱਚੇ ਆ ਜੀ ਸਕੂਲ ਸਕੂਲਾਂ ਚ ਪੜ੍ਹਦੇ ਨੇ ਜੀ ਸਾਡੇ ਉਹਨਾਂ ਨੂੰ ਦੱਸੋ ਜੀ ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ ਮੁਖਤਿਆਰ ਸੰਗਾ ਜੀ ਮੈਂ ਕਹਿਣਾ ਜੀ ਅੱਜ ਮੇਰੀ ਪਰਜਾਈ ਗੁਜਰ ਕੀਤੀ ਉਹਦੇ ਫੁੱਲ ਤੇ ਉਹਦੇ ਫੁੱਲਾਂ ਵੇਲੇ ਜਦੋਂ ਉੱਥੇ ਫੁੱਲ ਚੁਗਣ ਗਏ ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਣੇ ਘਰ ਨੂੰ ਆਪਣੇ ਘਰੇ ਲੈ ਗਿਆ ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ ਸਾਨੂੰ ਇਹ ਤਾਂ ਨਹੀਂ ਪਤਾ ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰਖੀਆਂ ਨੇ ਇਹ ਸਰਪੰਚ ਨੇ ਜੇ ਮੈਂ ਇਹਦੇ ਕੱਠਾ ਨੇਦਾਰ ਸਾਹਿਬ ਨੂੰ ਕਿਹਾ ਤੇ ਮੈਂ ਗਿਆ ਘਰ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲੀਓ ਉੱਥੇ ਹੈ ਕੋਈ ਅਦਾ ਕੋਈ ਬਾਲੀਵਾਰ ਤੇ ਨਹੀਂ ਪਿੰਡ ਦਾ ਤੁਸੀਂ ਦੇ ਅਦਾ ਪਿੰਡ ਖਖੜੀਆਂ ਗਰੇਲੇ ਕਰਤਾ ਇਸ ਕਰਕੇ ਜਦ ਕਿਹਾ ਮੈਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜ਼ੀਆਂ ਦੇਣੀਆਂ ਨੇ ਦੇ ਦੇ ਮੈਂ ਇਸ ਗੱਲ ਕਰਕੇ ਦੁਬਾਰੇ ਫੇਰ ਕਿਹਾ ਥਾਣੇਦਾਰ ਸਾਹਿਬ ਕਹਿੰਦਾ ਭਾਈ ਜਦ ਅਸੀਂ ਖੜਿਆ ਤੂੰ ਕਿਉਂ ਬੋਲਦਾ ਨਾ ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ ਮੇਰੇ ਨਾਲ ਕਹਦਾ ਰੋਸਾ ਦੀ ਉਹਦਾ ਹੈ ਉਹਨੇ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ-ਮੋੜ ਕੇ ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ ਉਹਦੇ ਸਰਪੰਚ ਦੇ ਬਾਹਰ ਦੇ ਮੂਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ ਉਥੇ ਦੋਏ ਬਾਪ ਉਤੇ ਇਹ ਤੇ ਕਿਵੇਂ ਦੇਖ ਦਰਸ਼ਨ ਤੇ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹ ਰਹੇ ਸੀ ਤੇ ਉਹਨਾਂ ਨੇ ਠਾਏ ਤੁਸੀਂ ਕਿਵੇਂ ਦੇਖ ਦਿਓ ਪਿੰਡ ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਆ ਗਿਆ ਉਹ ਬੇਚਾਰੇ ਉਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਈ ਦੀ ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ ਕਹਿੰਦਾ ਉਹ ਜਾਲੀ ਚੱਲਦੀ ਸੀ ਮੈਂ 5 ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ ਫੜੀ ਨਹੀਂ ਗਈ ਹੁਣ ਫੜੀ ਜਾਂਦੀ ਅੱਜ ਘਮਾਰਾਂ ਦੇ ਬਾਦੀ ਨੂੰ ਤਾਂ ਇਹਨਾਂ ਦੀ ਵਜ੍ਹਾ ਕਰਕੇ ਜਿਹੜੀ ਮੋਟਰ ਪੱਟੀ ਆ ਹਾਂਜੀ ਹਾਂ ਹਾਂ ਇਹਨਾਂ ਰੋਸਾ ਤਾਂ ਬਗੜੀਆਂ ਨਾਲ ਹੋਊਗਾ ਸਾਡੇ ਨਾਲ ਕਾਹਦਾ ਰੋਸਾ ਦੀ ਇਹਨਾਂ ਦਾ ਕੀ ਮੰਗ ਸਰਪੰਚ ਨੇ ਸਾਡੇ ਨਾਲ ਕਿਉਂ ਧੋਖੇ ਇਹੋ ਜਿਹੇ ਕਰੇ ਨੇ ਕਿਉਂ ਲੋਕਾਂ ਨੂੰ ਪਾੜ-ਪਾੜ ਬਰਬਾਦ ਕਰ ਰਿਹਾ ਸਾਡੇ ਪੱਟੀਵਾਲ ਨੂੰ ਸਾਡੇ ਦਾ ਇਹ ਤਾਂ ਗੱਲ ਹੋਈ ਓ ਨਹੀਂ ਕਦੇ ਜਿਹੜੀ ਅੱਜ ਬਰਬਾਦ ਸਾਡਾ ਪੱਟੀਵਾਲ ਹੋ ਰਿਹਾ ਕਾਹਦੇ ਬਾਰੇ ਹੋ ਰਿਹਾ ਇਹ ਹੈ ਹੈ ਇਹਨਾਂ ਸਿਆਸੀ ਬੰਦੇ ਨੇ ਸਾਡੀ ਪੱਟੀ ਮੇਸ ਕਰਦੀ ਸਾਡੇ ਪਿੰਡ ਦੀ ਕੀ ਮੰਗ ਕਰਦੇ ਅੱਜ ਆ ਗਿਆ ਨਾ ਵੀ ਸਾਡੇ ਪਿੰਡ ਦੇ ਵਿੱਚ ਨਿਨਸਾਫ ਹੋਣਾ ਚਾਹੀਦਾ ਗਰੀਬਾਂ ਨੂੰ ਇੱਕ ਮੁੱਠੀ ਹੋਣਾ ਚਾਹੀਦਾ ਕਰਨਾ ਚਾਹੀਦਾ ਇਹਨੂੰ ਇਹਨਾਂ ਨੇ ਪਾੜ ਕੇ ਦੋ ਕਿਤੇ ਮੰਦਰ ਬਣਾਉਣ ਲੱਗ ਗਿਆ ਕਿਤੇ ਕੁਸ ਬਣਾਉਣ ਲੱਗ ਗਿਆ ਜੇ ਲੜਾਈ ਕਰਨੀ ਸੀ ਇਹ ਗਰੀਬਾਂ ਨਾਲ ਆਪ ਵਿੱਚ ਪਾੜ ਕੇ ਇਹਨਾਂ ਦੀ ਲੜਾਈਆਂ ਕਰਾਉਣੀਆਂ ਨੇ ਇਹਨਾਂ ਨੇ ਹਾਂਜੀ ਕੀ ਨਾਮ ਠੋਡਾ ਮੇਰਾ ਨਾਮ ਸਤਨਾਮ ਕੌਰ ਹੈ ਪੰਚਾਇਤ ਮੈਂਬਰਾਂ ਮਜਿੱਦਾ ਮੈਂ ਠੀਕ ਹੈ ਪਟਿਆਲਕਲਾ ਹਾਂ ਪਟਿਆਲਕਲਾ ਤੋਂ ਠੀਕ ਹੈ ਕਿਵੇਂ ਦੇਖ ਦੋ ਜਿਹੜਾ ਸਾਰਾ ਘਟਨਾ ਕਰਮ ਨੂੰ ਜਿਹੜਾ ਜਿਹੜਾ ਘਟਨਾ ਕਰਮ ਹੋਇਆ ਬਹੁਤ ਨਿੰਦਨਯੋਗ ਹੈ ਬਹੁਤ ਘਟਨਾ ਕਰਮ ਹੈ ਬਹੁਤ ਗਲਤ ਹੋਇਆ ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ ਇੱਕ ਪਾਸੇ ਆਪਾਂ ਲੰਗਰ ਲਾਣ ਜਾ ਰਹੇ ਹਾਂ ਬਹੁਤ ਪੁੰਨਦਾਨ ਕਰਦੇ ਆ ਤੇ ਦੂਜੇ ਪਾਸੇ ਅਜੇ ਛੋਟੇ ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਸ ਜਾਂ ਕੋਈ ਗੱਲਬਾਤ ਸੀ ਉਹ ਬਾਅਦ ਵਿੱਚ ਕਰ ਲੈਂਦੇ 2 ਮਿੰਟ ਠਹਿਰ ਕੇ ਕਰ ਲੈਂਦੇ ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ ਅ ਜਿਨਾਂ ਦੇ ਸਿਰ ਤੋਂ ਛੱਤ ਚੱਕੀ ਗਈ ਹੈ ਅਜੇ ਛੋਟੇ ਛੋਟੇ ਬੱਚੇ ਅਜੇ ਐਨੇ ਭਾਵਕਾ ਸੀ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਦਾ ਬਹੁਤ ਐਨੇ ਭਾਵਕਾ ਕਿ ਅਬਦੇ ਆਪ ਨੂੰ ਅਸੀਂ ਕੰਟਰੋਲ ਵੀ ਨਹੀਂ ਕਰ ਪਾਰੇ ਵੀ ਅਜਿਨਾਂ ਦੇ ਇੱਕ ਇਨਸਾਨੀਅਤ ਦੇ ਨਾਤੇ ਸੋਚ ਲੈਣਾ ਸੀ ਵੀ ਚਲੋ ਰੰਜਸਤਾ ਜਿਹੜੀ ਹੈਗੀ ਇੱਕ ਸਾਈਡ ਐ ਇਨਸਾਨੀਅਤ ਦੇ ਨਾਤੇ ਤਾਂ ਸੋਚਦੇ ਆ ਜੀ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਆ ਜਗ ਲਾ ਰਹੇ ਆ ਲੰਗਰ ਚਲਾਉਣ ਦੀ ਕਰ ਰਹੇ ਆ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਐ ਪਰ ਇਹਨਾਂ ਦੇ ਪੋਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਨਯੋਗ ਹੈ ਅਸੀਂ ਬਹੁਤ ਇਸ ਗੱਲ ਤੇ ਆਪਣੇ ਆਪ ਤੇ ਬਹੁਤ ਕਿਹਦੀ ਠੰਡ ਪੈ ਰਹੀ ਹੈ ਮੈਡਮ ਇਹਨਾਂ ਦਾ ਜੇ ਘਰ ਜਾੜਾ ਗਿਆ ਤਾਂ ਕੋਈ ਇਹਨਾਂ ਨੂੰ ਜਗ੍ਹਾ ਵਗੈਰਾ ਦਿੱਤੀ ਗਈ ਕੁਝ ਵੀ ਨਹੀਂ ਦਿੱਤਾ ਗਿਆ ਇਹਨਾਂ ਨੂੰ ਇਹਨਾਂ ਨੂੰ ਜਗ੍ਹਾ ਦੇ ਕੇ ਫਿਰ ਚਲੋ ਜੇ ਉਹ ਜਗ੍ਹਾ ਦੇ ਉੱਤੇ ਕੁਝ ਬਣਾਉਣਾ ਸੀ ਇੱਕ ਟੋਬਾ ਰੋ ਕੇ ਸੱਤ ਦੀ ਜਗ੍ਹਾ ਉਹ ਇਹ ਨਹੀਂ ਵੀ ਕਿ ਇੱਕ ਭਾਈਚਾਰੇ ਦੀ ਹੈ ਸਹਿਮਤੀ ਨਾਲ ਸਾਰਿਆਂ ਨੂੰ ਹੈ ਵੰਡ ਕੇ ਦਿੱਤੀ ਜਾਣੀ ਚਾਹੀਦੀ ਸੀ ਚਲੋ ਇਹ ਵੀ ਬੈਠੇ ਨੇ ਗਰੀਬ ਜੇ ਕੋਈ ਮਸਲਾ ਇਹਨਾਂ ਨੇ ਦੇਖਣਾ ਸੀ ਵੀ ਇੱਥੇ ਜਗਾ ਕੋਈ ਤੰਗੀ ਹੈ ਵੀ ਆਪਾਂ ਨੂੰ ਕੁਝ ਹੋਰ ਬਣਾਉਣਾ ਹੈ ਤਾਂ ਇਹਨਾਂ ਵਾਸਤੇ ਕਿਤੇ ਜਗਾ ਦਾ ਪ੍ਰਬੰਧ ਕਰਕੇ ਫੇਰ ਹੀ ਇਹਨਾਂ ਨੂੰ ਚੱਕਣਾ ਸੀ ਪਰ ਮੈਂ ਇੱਕ ਗੱਲ ਤਾਂ ਪ੍ਰਸ਼ਾਸਨ ਵਾਸਤੇ ਵੀ ਮੈਂ ਬਹੁਤ ਵੱਡੀ ਨਿੰਦਣਯੋਗ ਹੈ ਪ੍ਰਸ਼ਾਸਨ ਦੀ ਗੱਲ ਵੀ ਉਹਨੇ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੇ ਇਹ ਨਹੀਂ ਕਹਿ ਵੀ ਇਹਨਾਂ ਨੂੰ ਕੋਈ ਮੌਲਤ ਦੇ ਦੋ 5 ਦਿਨ ਦੇ 10 ਦਿਨ ਦੀ ਵੀ ਇਹਨਾਂ ਦਾ ਅੱਗੇ ਕੋਈ ਟਿਕਾਣਾ ਬਣਾ ਕੇ ਫੇਰ ਹੀ ਚੱਕਿਆ ਜਾਵੇ ਕੋਈ ਟਾਈਮ ਨਹੀਂ ਦਿੱਤਾ ਕੋਈ ਟਾਈਮ ਵੀਡੀਓ ਵੀ ਆ ਗਏ تھے ਪੁਲਿਸ ਪ੍ਰਸ਼ਾਸਨ ਵੀ ਆਇਆ ਸਭ ਆਏ ਨੀ ਕਿਸੇ ਨੇ ਕੋਈ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਅੱਜ ਚੱਕੇ ਇਹਨਾਂ ਦੀ ਪਿੰਡ ਦੀ ਵੋਟ ਬਣੀ ਹੈ ਇਹ ਪਿੰਡ ਦੀ ਵੋਟ ਬਣੀ ਹੋਈ ਹੈ ਕਾਫੀ ਟਾਈਮ ਤੋਂ ਮੈਨੂੰ 40 ਸਾਲ ਹੋ ਗਏ ਇੱਥੇ ਪਟਿਆਲੇ 'ਚ ਮੇਰੇ ਮੈਰਿਜ ਹੋਈ ਨੂੰ ਮੈਂ ਬਹੁਤ ਸਿਰ ਤੋਂ ਇਹਨਾਂ ਨੂੰ ਦੇਖ ਰਹੀ ਹਾਂ ਇੱਥੇ ਘਟੋ ਘਟ 10 12 ਸਾਲ ਹੋ ਗਏ ਮੈਨੂੰ ਇੱਥੇ ਦੇਖਦੀ ਹਾਂ ਇੱਥੇ ਇਹ ਬੱਚੇ ਜੰਮੇ ਪਲੇ ਨੇ ਛੋਟੇ ਛੋਟੇ ਮੈਂ ਦੇਖ ਰਹੀ ਹਾਂ ਇੱਥੇ ਇਹ ਤਾਂ ਸਮਾਨ ਤਾਕੀ ਇਹ ਅਪੀਲ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਨੇ ਐਡੀ ਘਿਣਾਉਣੀ ਹਰਕਤ ਜਿਹੜੀ ਕੀਤੀ ਹੈ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ ਜਦੋਂ ਐਸ ਐਚਓ ਸਾਹਿਬ ਆਏ ਨੇ ਵੀਡੀਓ ਸਾਹਿਬ ਆਏ ਨੇ ਇੱਥੇ ਉਹਨਾਂ ਨੇ ਦੇਖਣਾ ਸੀ ਵੀ ਇਹ ਛੋਟੇ-ਛੋਟੇ ਬੱਚਿਆਂ ਦਾ ਹੈ ਵੀ ਇਹਨਾਂ ਦਾ ਹਿੱਲੇ ਕੀ ਹੋਊਗਾ ਇੰਨੀ ਕੜੱਕੇ ਦੀ ਠੰਡ ਦੇ ਵਿੱਚ ਲੈ ਕੇ ਬੱਚੇ ਨੂੰ ਕਿੱਥੇ ਜਾਣਗੇ ਮਨਛੋੜੋਂ ਨਾਮ ਜੀ ਸ਼ੰਦਰਪਾਲ ਮੈਂਬਰ ਸਰਪੰਚ ਸਾਹਿਬ ਦਾ ਭਰਾ ਜੀ ਮੈਂ ਨਾਲ ਹੀ ਰਹਿਣਾ ਹਰ ਟਾਈਮ ਜੋ ਵੀ ਗੱਲ ਹੈ ਕੋਈ ਦਿੱਕਤ ਨਹੀਂ ਸਰਪੰਚ ਸਾਹਿਬ ਆ ਜਵਾਰ ਨੇਗੇ ਜਿਸ ਕਰਕੇ ਸੁਣਨ ਨਹੀਂ ਉਹਨਾਂ ਦੀ ਅਟੈਚਮੈਂਟ ਹੋਈ ਜੋ ਵੀ ਤੁਸੀਂ ਹੈ ਗੱਲਬਾਤ ਦੱਸ ਰਹੇ ਪਟਿਆਲਾ ਕਲਾ ਜਿਹੜਾ ਬਾਗੜੀ ਦੇ ਲੋਹਾਰ ਤੇ ਭਾਈਚਾਰਨ ਜਿਹੜਾ ਪੰਚਾਇਤ ਚੋਂ ਕੱਢਿਆ ਜਾ ਰਿਹਾ ਹੈ ਕੀ ਮਸਲਾ ਜੀ ਕੀ ਕਹਿਣਾ ਚਾਹੁੰਗੇ ਮਸਲਾ ਇਹ ਇਹ ਬਾਗੜੀ ਪਹਿਲਾਂ ਕਿ ਪਿਆਲ ਪਿੰਡ ਰਹੇ ਸੀ ਉਸ ਤੋਂ ਬਾਅਦ ਨਰੇਗੜ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਇਹ ਡੰਗਰ ਪਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛੜ ਦਿੰਦੇ ਸੀ ਤੇ ਉਸ ਤੋਂ ਬਾਅਦ ਉੱਥੇ ਚਲੋ ਨਰੇਗੜ ਦੇ ਲੋਕਾਂ ਨੇ ਇਹਨਾਂ ਨੂੰ ਕੱਢਦਾ ਤੇ ਸਾਡੇ ਇੱਕ ਮੈਂਬਰ ਸੀ ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਹੁਣ ਇਹ ਕਾਫੀ ਟਾਈਮ ਤੋਂ ਬੈਠੇ ਤੇ ਪਿਛਲੇ ਮੰਡੀ ਦੇ ਸੀਜ਼ਨ ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਦਾ ਪੈਂਦਾ ਹੈ ਅਸੀਂ ਇਹਨਾਂ ਨੂੰ ਦੋ ਤਿੰਨ ਸਮੇਂ ਜਗ੍ਹਾ ਦਿਖਾਈ ਇਹ ਕਹਿੰਦੇ ਨਹੀਂ ਅਸੀਂ ਕਿਤੇ ਨਹੀਂ ਬੈਠਣਾ ਉਂਝ ਰਹਿਣਾ ਅਸੀਂ ਕਿ ਚਲੋ ਠੀਕ ਹੈ ਹੁਣ ਮੈਟਰ ਕੀ ਸੀ ਇੱਕ ਉਹ ਤੇ ਧਰ ਮਸਾਲਾ ਪਾਉਂਦੀ ਸੀ ਇਹਨਾਂ ਨੂੰ ਸਿਰਫ 2 ਫੁੱਟ ਜਗ੍ਹਾ ਦਾ ਸੀ ਇਹਨਾਂ ਨੂੰ ਇਹ ਕਹਿਦੀ ਵੀ ਦੋ ਫੁੱਟ ਤੁਸੀਂ ਮੰਡੀ ਵੱਲ ਨੂੰ ਹੋ ਜਾਓ ਅੱਗੇ ਤੇ ਇਹਨਾਂ ਦੀ ਜਿਹੜੀ ਜਗ੍ਹਾ ਮਿੰਤੀ ਦੇ ਵਿੱਚ ਪੂਰੀ ਹੋ ਜਾਊ ਪਰ ਇਹ ਥੋੜੇ ਜਿਹੇ ਦੂਜੇ ਧੜੇ ਦੇ ਹੱਥ ਦੇ ਜੜ ਕੇ ਐਂਟੀਪਾਰਟਨੀ ਦੇ ਜੜ ਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗੇ ਲੋਕਾਂ ਕੋਲ ਉਹਨਾਂ ਨੂੰ ਮ ਫਿਰ ਕੁਸਪਿੰਡਰ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਜਿੱਥੇ ਰਹਿੰਦੇ ਨੇ ਵਿੜੇ ਵੱਲ ਰਮਦਾਸੀਆ ਭਾਈਚਾਰੇ ਦੀ ਉਧਰ ਜਗ੍ਹਾ ਹੈ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਸਾਡੀ ਜਦੋਂ ਪੁਰਾਣੀ ਜਗ੍ਹਾ ਅਸੀਂ ਤੌੜੀ ਆਉਣਾ ਹੈਗਾ ਪੂਰੀ ਸੰਸਕਾਰ ਕਰਨਾ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ ਬਰੋ ਦਾ ਬਹੁਤ ਜਿਆਦਾ ਵਧਾਅ ਰੱਖਿਆ ਸੀਗਾ ਤਾਂ ਕਰਕੇ ਲੋਕ ਇਹਨਾਂ ਦੇ ਉਲਟੋ ਹੋਏ ਹੋਏ ਨੇ ਉੱਥੇ ਥੋੜਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ ਤੇ ਇਹ ਬਸ ਥੋੜਾ ਜਿ ਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜੀ ਜੀ ਤੂੰ ਤੂੰ ਮੈਂ ਮੈਂ ਹੋ ਗਈ ਸੀ ਉਸ ਤੋਂ ਬਾਅਦ ਥਾਣੇ ਗੱਲ ਵਾਗੀ ਚਲੋ ਸਰਪੰਚ ਸਾਹਿਬ ਕਹਿੰਦੇ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਥਾਂ ਵਿੱਚ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਏ ਆਪ ਹੀ ਮਨਾਂ ਕਰ ਦਿੰਦੇ ਨੇ ਕਿ ਤਾਂ ਕਿਨੇ ਦੇਖਦੇ ਹੁਣ ਉਹਨਾਂ ਦਾ ਸਮਾਨ ਬਾਹਰ ਪਿਆ ਹੈ ਤਾਂ ਉਹਨਾਂ ਨੂੰ ਰਹਿਣ ਚੈਣ ਦੇ ਲਈ ਕੁਝ ਕੀਤਾ ਨਹੀਂ ਸਰਪੰਚ ਸਾਹਿਬ ਤਾਂ ਕਿਸੇ ਨੂੰ ਵੀ ਇਹ ਗੱਲ ਕਹਿੰਦੇ ਨਹੀਂ ਵੀ ਤੁਸੀਂ ਸਮਾਨ ਚੱਕ ਕੇ ਵਗਜੋ ਸਾਡੇ ਪਿੰਡੋਂ ਜਾ ਹੋ ਕਰੋ ਉਹ ਸਿਰਫ ਇਹ ਕਹਿੰਦੇ ਵੀ ਤੁਸੀਂ ਜਗ੍ਹਾ ਚੇਂਜ ਕਰਨ ਵਾਸਤੇ ਕਹਿ ਰਹੇ ਨੇਗੇ ਉਕੇ ਦੇ ਘਰ ਉਥੋਂ ਦੀ ਚੱਕਦੇ ਵੀ ਹੁਣ ਅਸੀਂ ਕਿੱਥੇ ਰੰਗੇ ਸਾਡੇ ਛੋਟੇ ਛੋਟੇ ਨਹੀਂ ਉਹ ਜਿਹੜੇ ਘਰ ਚੱਕੇ ਰਹੂ ਉਹ ਸਰਪੰਚ ਨੇ ਤਾਂ ਨਹੀਂ ਚੱਕੇ ਹੈਗੇ ਜਾਂ ਪੰਚਾਇਤ ਨੇ ਤਾਂ ਨਹੀਂ ਲਹੁਣ ਕਿਹਾ ਵੀ ਚੱਕੋ ਜਾਂ ਉਹ ਕਰੋ ਸਿਰਫ ਉਹਨਾਂ ਨੂੰ ਜਗ੍ਹਾ ਚੇਂਜ ਕਰਨ ਵਾਸਤੇ ਕਿਹਦੀ ਜਾ ਥੋੜਾ ਜਿਆ ਅੱਕੀ ਨੂੰ ਹੋਣ ਵਾਸਤੇ ਤੁਸੀਂ ਧਿਆਨ ਦੇ ਵਿੱਚ ਲਿਆ ਇਸ ਨੂੰ ਵੀ ਉਹਨਾਂ ਨੂੰ ਕੋਈ ਘਰ ਵਗੈਰਾ ਦਵਾਉਂਦੇ ਅਸੀਂ ਉਹਨਾਂ ਨੂੰ ਜਗ੍ਹਾ ਦਿਖਾਈ ਆ ਵੀਡੀਓ ਸਾਫ ਸਾਰੀ ਆਈਏ ਆਪਣਾ ਡਿਪਾਰਟਮੈਂਟ ਜੀ ਜਗ੍ਹਾ ਇਹਨਾਂ ਨੂੰ ਤਿੰਨ ਸਾਵੇਂ ਦਿਖਾਤੀ ਪਰ ਇਹ ਕਿਤੇ ਬੈਠਣ ਨੂੰ ਮੰਨਣ ਨੂੰ ਤਿਆਰੀ ਨਹੀਂ ਆਪਣੀ ਮਰਜ਼ੀ ਕਰ ਦਿੰਦੇ ਦੂਜੇ ਕਹਿੰਦੇ ਸਾਨੂੰ ਸਰਕਾਰੀ ਪਲਾਨ ਕੱਟ ਕੇ ਦਿੱਤੇ ਜਾਣ ਇਹ ਕੋਈ ਕਾਨੂੰਨ ਨਹੀਂ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ 100 ਘਰ ਤਕਰੀਬਨ ਪਹਿਲੀ ਏਦਾਂ ਹੀ ਬੈਠੇਗਾ ਕੋਈ ਕਿਰਾਏ ਦੇ ਬੈਠਾ ਕੋਈ ਕਿਵੇਂ ਬੈਠਾ ਹੈ ਵੀ ਅਸੀਂ ਨਹੀਂ ਪਲਾਟ ਕੱਟ ਕੇ ਦੇ ਸਕਦੇ ਕਿਉਂਕਿ ਜਿਹੜਾ ਇਹਨਾਂ ਨੂੰ ਦਿੰਨੇ ਇਹ ਤਾਂ ਹਜੇ 6 ਮਹੀਨਿਆਂ ਤੋਂ ਆਏ ਨੇ ਉਹ 100-100 ਤੋਂ ਰਹਿੰਦੇ ਨੇ ਉਹ ਕਹਿਣਗੇ ਕਿ ਇਹਨਾਂ ਨੂੰ ਪਲਾਟ ਦੇਤੇ ਤੇ ਸਾਨੂੰ ਕਿਉਂ ਨਹੀਂ ਦਿੱਤੇ ਹੁਣ ਤੱਕ ਕਿਉਂਕਿ ਵੀ ਸਾਨੂੰ ਕੱਢਣ ਦੀ ਆਰਥ ਜਿਹੜੀ ਸਰਕਾਰੀ ਮੋਟਰ ਹੈ ਉਹ ਵੀ ਕੱਢੀ ਨਹੀਂ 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 ਮੋਟਰ ਦਾ ਕੋਈ ਮੈਟਰ ਨਹੀਂ ਮੋਟਰ ਉੱਥੇ ਲੱਗੀ ਹੋਈ ਸੀ ਇਹ ਕੁੰਡੀਆਂ ਚਲਾ ਕੇ ਪਰਦੇਸ ਚਲਾਉਂਦੇ ਸੀ ਉਸ ਨੂੰ ਜੇ ਉਹ ਜਦੋਂ ਮੋਟਰ ਸਰਕਾਰੀ ਹੈ ਉਹ ਤਾਂ ਜਰਮਾਨਾ ਦਾ ਪੰਚਾਇਤ ਨੂੰ ਪੁੱਜੇ ਉਹ ਕਹਿੰਦੇ ਕੋਈ ਫੜਤ ਹੋ ਜਾਂਦੀ ਹੈ ਸਿਰਫ ਇਹਨਾਂ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਵੀ ਆਪਦਾ ਕੋਈ ਟੂਟੀ ਵਗੈਰਾ ਜਾਂ ਪਾਣੀ ਦਾ ਪ੍ਰਬੰਧ ਜਿਵੇਂ ਮਰਜ਼ੀ ਕਰੋ ਉਹ ਤੁਹਾਡੇ ਵੈਸੇ ਪਿੰਡ ਵਾਸੀ ਨਹੀਂ ਆ ਫਿਰ ਨਹੀਂ ਨਹੀਂ ਪਿੰਡ ਵਾਸੀ ਕੋਈ ਨਹੀਂ ਹੈਗੇ ਜੀ ਉਹ ਕਿਹਦੇ ਆਧਾਰ ਕਾਰਡ ਸਾਡਾ ਪੱਟੀ ਵਾਲਾ ਦਾ ਆਧਾਰ ਕਾਰਡ ਤਾਂ ਉਹਨਾਂ ਦੇ ਬਾਬ ਦਾਦ ਦੇ ਪਹਿਲਾਂ ਵੀ ਜਿਵੇਂ ਆਉਂਦੇ ਜਾਂਦੇ ਸੀ ਉਹ ਬਣਵਾ ਲਏ ਨੇ ਲੋਕ ਅੱਜ ਕੱਲ ਸਾਰਾ ਕੁਝ ਚੱਲਦੀ ਰਹਿੰਦਾ ਹੈ ਸਾਨੂੰ ਪਤਾ ਹੀ ਹੈ